ਲੁਧਿਆਣਾ ਦੇ ਵਿੱਚ ਅੱਜ ਤੋਂ ਦੋ ਦਿਨੀ ਸੂਬਾ ਪੱਧਰੀ ਵਿਸ਼ੇਸ਼ ਲੋੜਾਂ ਵਾਲੇ ਬੱਚਿਆਂ ਦੀਆਂ ਖੇਡਾਂ ਦੀ ਸ਼ੁਰੂਆਤ ਹੋ ਚੁੱਕੀ ਹੈ। ਉਹਨਾਂ ਖੇਡਾਂ 'ਚ ਬਾਰਾਂ ਸੌ ਤੋਂ ਵੱਧ ਵਿਦਿਆਰਥੀਆਂ ਦੇ ਵੱਲੋਂ ਹਿੱਸਾ ਲਿਆ ਗਿਆ ਹੈ। ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਵੱਲੋਂ ਇਹਨਾਂ ਖੇਡਾਂ ਦੀ ਸ਼ੁਰੂਆਤ ਕੀਤੀ ਗਈ। ਉਹਨਾਂ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ। ਹਾਲਾਂਕਿ ਤੈਅ ਸਮੇਂ ਤੋਂ ਇੱਕ ਘੰਟਾ ਲੇਟ ਸਮਾਗਮ ਦੇ ਵਿੱਚ ਪਹੁੰਚੇ। ਇਸ ਦੌਰਾਨ ਉਹਨਾਂ ਇਹ ਵੀ ਕਿਹਾ ਕਿ ਇਹਨਾਂ ਬੱਚਿਆਂ ਦੇ ਲਈ ਪਹਿਲੀ ਵਾਰ ਸੂਬਾ ਪੱਧਰੀ ਖੇਡਾਂ ਹੋ ਰਹੀਆਂ ਨੇ। ਉਹਨਾਂ ਇਹ ਵੀ ਕਿਹਾ ਕਿ ਇਹਨਾਂ ਬੱਚਿਆਂ ਦਾ ਟੈਲੈਂਟ ਵੀ ਇਸ ਪੱਧਰ ਤੇ ਬਾਹਰ ਹੋਵੇਗਾ। ਉਹਨਾਂ ਬੱਚਿਆਂ ਦੀ ਹੌਸਲਾ ਅਫਜ਼ਾਈ ਵੀ ਕੀਤੀ ਅਤੇ ਨਾਲ ਹੀ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸਕੂਲਾਂ 'ਚ ਬਿਜਲੀ ਦਾ ਕਨੈਕਸ਼ਨ ਨਹੀਂ ਕੱਟਿਆ ਜਾਵੇਗਾ, ਅਸੀਂ ਬਿੱਲ ਅਦਾ ਕਰਾਂਗੇ। ਉਹਨਾਂ ਇਹ ਵੀ ਕਿਹਾ ਕਿ ਮੀਡੀਆ ਨੇ ਉਹਨਾਂ ਦੇ ਧਿਆਨ ਵਿੱਚ ਇਹ ਗੱਲ ਲੈ ਕੇ ਆਂਦੀ ਸੀ। ਇਸ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਅੱਜ Aam Aadmi Party national party ਬਣ ਗਈ ਹੈ। ਉਹਨਾਂ ਇਹ ਵੀ ਕਿਹਾ ਕਿ ਅਸੀਂ ਦਸ ਸਾਲ ਦੇ ਵਿੱਚ ਇਹ ਸਫ਼ਰ ਤੈਅ ਕੀਤਾ ਹੈ। ਹਿਮਾਚਲ ਦੇ ਵਿੱਚ Congress ਅਤੇ ਭਾਜਪਾ ਦੀ ਸਿੱਧੀ ਲੜਾਈ ਸੀ, ਜਿਸ ਕਰਕੇ ਅਸੀਂ ਪਿੱਛੇ ਰਹਿ ਗਏ, ਪਰ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਅਸੀਂ ਹਿਮਾਚਲ ਦੇ ਵਿੱਚ ਮੁੜ ਤੋਂ ਕੰਮ ਸ਼ੁਰੂ ਕਰਾਂਗੇ। ਇਸੇ ਦੌਰਾਨ ਗੈਰ ਕਾਨੂੰਨੀ ਮਾਈਨਿੰਗ ਨੂੰ ਲੈ ਕੇ ਹਰਜੋਤ ਬੈਂਸ ਨੇ ਇਸ ਗੱਲ ਦਾ ਦਾਅਵਾ ਕੀਤਾ ਹੈ ਕਿ ਸੂਬੇ ਦੇ ਵਿੱਚ ਕਿਤੇ ਵੀ ਗੈਰ ਕਾਨੂੰਨੀ ਮਾਈਨਿੰਗ ਨਹੀਂ ਚੱਲ ਰਹੀ। ਉੱਥੇ ਹੀ ਰੇਤ ਅਤੇ ਬਜਰੀ ਦੀਆਂ ਕੀਮਤਾਂ ਅਸਮਾਨੀ ਚੜ੍ਹਨ ਤੇ ਉਹਨਾਂ ਕਿਹਾ ਕਿ ਇਸ ਦੇ ਲਈ ਉਹ ਸੂਬਾ ਵਾਸੀਆਂ ਤੋਂ ਮਾਫੀ ਮੰਗਦੇ ਨੇ, ਕਿਉਂਕਿ ਲੋਕ ਅਦਾਲਤਾਂ ਵੱਲੋਂ ਲਾਈ ਗਈ ਹੈ, ਪਰ ਅਸੀਂ ਫਿਰ ਵੀ ਇਸ ਦੇ ਲਈ ਲੜਾਈ ਲੜ ਰਹੇ ਹਾਂ। ਇਸ ਮੌਕੇ ਉਹਨਾਂ ਕਿਹਾ ਕਿ ਅਸੀਂ ਲੋਕਾਂ ਨੂੰ ਵੱਧ ਤੋਂ ਵੱਧ ਸੁਵਿਧਾਵਾਂ ਦੇਣ ਦੇ ਲਈ ਯਤਨਸ਼ੀਲ ਹਾਂ।
ਦੋ ਦਿਨ ਪਹਿਲਾਂ ਅਨੰਦਪੁਰ ਸਾਹਿਬ ਦੇ ਵਿੱਚ ਰਾਜ ਪੱਧਰੀ ਪ੍ਰਾਇਮਰੀ ਖੇਡਾਂ ਦਾ ਉਦਘਾਟਨ ਕੀਤਾ ਗਿਆ ਸੀ। ਉਸੇ ਦੇ ਤਹਿਤ ਅੱਜ ਪਹਿਲੀ ਵਾਰੀ Punjab ਦੇ ਵਿੱਚ ਲੁਧਿਆਣੇ ਸ਼ਹਿਰ ਦੇ ਵਿੱਚ ਜਿਹੜੇ ਸਾਡੇ ਸਪੈਸ਼ਲ ਬੱਚੇ ਨੇ, ਪਰਮਾਤਮਾ ਵੱਲੋਂ ਜਿਨ੍ਹਾਂ ਤੇ ਸਪੈਸ਼ਲ ਕਿਰਪਾ ਨੇ, ਸਪੈਸ਼ਲ ਬੱਚੇ ਨੇ, ਸਪੈਸ਼ਲੀ ਏਬਲਡ ਨੇ, ਉਹਨਾਂ ਦੀਆਂ ਖੇਡਾਂ ਦਾ ਉਦਘਾਟਨ ਤੇ ਇੱਥੇ ਪਹੁੰਚੇ ਹਾਂ। ਤੇ ਪਹਿਲੇ ਹਰ ਬੱਚੇ ਨੂੰ ਖੇਡਣ ਦਾ ਹੱਕ ਹੈ ਤੇ ਬੜੀ ਖੁਸ਼ੀ ਵਾਲੀ ਗੱਲ ਹੈ। ਨਾਲ ਹੀ ਭਗਵੰਤ ਮਾਨ ਸਾਹਿਬ ਦੀ ਸਰਕਾਰ ਵੱਲੋਂ ਲਗਾਤਾਰ ਪਿਛਲੇ ਕਈ ਮਹੀਨਿਆਂ ਤੋਂ ਸਿੱਖਿਆ ਦੇ ਮਹਿਕਮੇ ਦੇ ਵਿੱਚ ਕਈ ਕ੍ਰਾਂਤੀਆਂ ਲੈ ਕੇ ਆਈਆਂ ਜਾ ਰਹੀਆਂ, ਚਾਹੇ ਸਕੂਲ ਆਫ ਐਮੀਨੈਂਸ ਹੋਣ, ਕੱਚੇ ਕੱਚੇ ਟੀਚਰਾਂ ਨੂੰ ਪੱਕਾ ਕਰਨਾ ਹੋਵੇ, ਸਕੂਲਾਂ ਦਾ ਨਾਮ ਬਦਲਣਾ ਹੋਵੇ, ਸ਼ਹੀਦਾਂ ਦੇ ਨਾਮ ਦੇ ਉੱਤੇ ਸਕੂਲ ਰੱਖਣੇ ਹੋਣ, ਜਿਹੜੇ ਆਪੱਤੀਜਨਕ ਨਾਮ ਨੇ ਕਈ ਸਕੂਲਾਂ ਦੇ ਉਹ ਬਦਲੇ ਜਾਣ ਵਾਲੇ ਹੋਣ। ਇਸ ਤੋਂ ਇਲਾਵਾ ਹਾਲ ਹੀ ਦੇ ਵਿੱਚ ਸਾਡੇ ਵੱਲੋਂ ਇੱਕ ਮੁਹਿੰਮ ਮਿਸ਼ਨ ਹੰਡਰਡ ਪਰਸੈਂਟ ਕਿ ਗਿਵ your best, ਕਿਉਂਕਿ ਕਰੋਨਾ ਕਰਕੇ ਪਿਛਲੇ ਦੋ ਸਾਲਾਂ ਦੇ ਵਿੱਚ ਪੇਪਰ ਬਹੁਤ ਸੌਖੇ ਹੋਣ ਲੱਗ ਗਏ ਸੀ, ਬੱਚਿਆਂ ਦੀ ਪੜ੍ਹਾਈ ਤੇ ਬਹੁਤ ਅਸਰ ਪਿਆ। ਤਾਂ ਦੁਬਾਰਾ ਇੱਕ ਵਾਰੀ ਸਕੂਲਾਂ ਦੇ ਵਿੱਚ ਸਰਕਾਰੀ ਸਕੂਲਾਂ ਦੇ ਨਤੀਜੇ ਸ਼ਾਨਦਾਰ ਆਉਣ, ਮਿਸ਼ਨ ਹੰਡਰਡ ਪਰਸੈਂਟ ਜਿਸ ਦੀ ਸ਼ੁਰੂਆਤ ਕੀਤੀ ਗਈ ਸੀ ਇੱਕ ਹਫ਼ਤੇ ਪਹਿਲਾਂ, ਤੇ ਹਰ ਹਫ਼ਤੇ ਹਰ ਬੱਚੇ ਦਾ ਰਿਜ਼ਲਟ ਚੈੱਕ ਹੁੰਦਾ। ਤੇ ਤੁਸੀਂ ਆਉਣ ਵਾਲੇ ਦਿਨਾਂ 'ਚ ਦੇਖੋਗੇ ਕਿ ਦਸੰਬਰ ਦੇ ਆਖਰੀ ਹਫ਼ਤੇ ਫਿਰ ਇੱਕ ਵਾਰੀ ਸਰਕਾਰੀ ਸਕੂਲਾਂ ਦੇ ਵਿੱਚ ਪੇਰੈਂਟ ਟੀਚਰ ਮੀਟਿੰਗ ਹੋਊਗੀ, ਹੋਰ ਇੱਦਾਂ ਦੇ ਬਹੁਤ ਸਾਰੇ ਸੁਧਾਰ ਹੋਣਗੇ। ਨਾਲ ਹੀ ਇੱਕ ਮਸਲਾ ਜੀ, ਬੜਾ ਗੰਭੀਰ ਮਸਲਾ, ਆਪ ਸਭ ਸਾਥੀਆਂ ਦੇ ਰਾਹੀਂ, ਕਿਉਂਕਿ ਮੀਡੀਆ ਮੀਡੀਆ ਅਕਸਰ ਬਹੁਤ ਕਈ ਵਾਰੀ ਜੋ ਸਾਡੀਆਂ ਕਮੀਆਂ ਨੇ, ਲੈ ਮੈਂ ਹਮੇਸ਼ਾ ਹੀ ਕਿਹਾ, ਕੋਈ ਵੀ ਸਰਕਾਰੀ ਸਕੂਲਾਂ 'ਚ ਕਮੀਆਂ ਨੇ ਤਾਂ ਉਹ ਜ਼ਰੂਰ ਸਾਡੇ ਸਾਹਮਣੇ ਲੈ ਕੇ ਆਓ। ਤਾਂ ਕੱਲ੍ਹ ਇੱਕ ਬਹੁਤ ਮੇਰੇ ਸਾਹਮਣੇ ਜਲੰਧਰ ਦੇ ਸ਼ਾਹਕੋਟ ਦੇ ਕੁਝ ਸਕੂਲਾਂ ਦਾ ਮਸਲਾ ਆਇਆ ਜਿੱਥੇ ਬਿਜਲੀ ਹੈ ਨਹੀਂ, ਤਾਂ ਉਸ ਦੇ ਉੱਤੇ ਸਖਤ ਨੋਟਿਸ ਲੈਂਦੇ ਹੋਏ ਅੱਜ ਅਸੀਂ ਡੀਓ ਜਲੰਧਰ ਨੂੰ ਇਨਸ਼ੋਰ ਕਰਾ ਦਿੱਤਾ ਗਿਆ ਕਿ ਉਹ ਸਾਰੇ ਸਕੂਲਾਂ 'ਚ ਬਿਜਲੀ ਅੱਜ ਹੀ ਆਵੇ। ਤੇ ਨਾਲ ਹੀ ਮੈਂ ਬਿਜਲੀ ਮੰਤਰੀ ਜੀ ਨੂੰ ਪੱਤਰ ਵੀ ਲਿਖੂੰਗਾ ਕਿ ਕਿਸੇ ਵੀ ਸਰਕਾਰੀ ਸਕੂਲ ਦੀ ਬਿਜਲੀ ਕਿਸੇ ਕੀਮਤ ਤੇ ਨਾ ਕੱਟੀ ਜਾਵੇ ਜੀ। ਅਗਰ ਕੋਈ ਬਕਾਇਆ ਹੈ ਤਾਂ ਅਸੀਂ ਦੇਣ ਨੂੰ ਤਿਆਰ ਹਾਂ, ਮੈਂ ਆਪਣੀ ਤਨਖਾਹ ਚੋਂ ਦੇਣ ਨੂੰ ਤਿਆਰ ਹਾਂ, ਪਰ ਕੋਈ ਵੀ ਸਰਕਾਰੀ ਸਕੂਲ ਇਲੈਕਟ੍ਰੀਸਿਟੀ ਤੋਂ ਵਾਂਝਾ ਨਹੀਂ ਰਹਿਣਾ ਚਾਹੀਦਾ। ਬੜਾ ਗੰਭੀਰ ਮਸਲਾ ਹੈ ਤੇ ਮੈਂ ਮੀਡੀਆ ਦਾ ਧੰਨਵਾਦ ਕਰਦਾ ਕਿ ਇੱਦਾਂ ਦਾ ਗੰਭੀਰ ਮਸਲਾ ਲੈ ਕੇ ਆਉਣ ਲਈ। ਮੇਰੀ ਅੱਜ ਸਵੇਰੇ ਵੀ ਗੱਲ ਹੋਈ ਹੈ ਤੇ ਇਹਨੂੰ ਇਨਸ਼ੋਰ ਕਰਾਂਗੇ।
हिमाचल प्रदेश का इलेक्शन आ रहा है,
ਅੱਜ ਅੱਜ ਦਸ ਸਾਲਾਂ ਦੀ ਜਿਹੜੀ ਪਾਰਟੀ ਹੈ, ਦੇਸ਼ ਦੀ ਸਭ ਤੋਂ ਨੌਜਵਾਨ ਪਾਰਟੀ, ਮੈਨੂੰ ਯਾਦ ਹੈ ਲੁਧਿਆਣਾ ਸ਼ਹਿਰ ਸੀ, ਇੱਥੋਂ ਹੀ ਅਸੀਂ ਸ਼ੁਰੂਆਤ ਕੀਤੀ ਸੀ, ਜਗਰਾਉਂ ਪੁਲ ਤੋਂ ਸ਼ੁਰੂਆਤ ਕੀਤੀ ਸੀ। ਕੁਝ ਚੰਦ ਲੋਕ ਹੁੰਦੇ ਸੀ, ਲੋਕ ਮਜ਼ਾਕ ਬਣਾਉਂਦੇ ਸੀ। ਦਸ ਸਾਲਾਂ ਬਾਅਦ ਅੱਜ ਮਾਣ ਵਾਲੀ ਗੱਲ ਹੈ ਸਾਡੇ ਲਈ ਕਿ Aam Aadmi Party ਰਾਸ਼ਟਰੀ ਪਾਰਟੀ ਬਣ ਗਈ ਹੈ, ਨੈਸ਼ਨਲ ਪਾਰਟੀ ਬਣ ਗਈ ਹੈ। ਅੱਜ ਸਾਡੀ ਸਰਕਾਰ Punjab ਦੇ ਵਿੱਚ ਹੈ ਜੋ ਸ਼ਾਨਦਾਰ ਕੰਮ ਕਰ ਰਹੀ ਹੈ। ਸਾਡੀ ਸਰਕਾਰ ਦਿੱਲੀ ਦੇ ਵਿੱਚ ਹੈ ਜਿਸ ਨੇ ਪੂਰੀ ਦੁਨੀਆ ਦੇ ਵਿੱਚ ਨਾਮ ਖੱਟਿਆ ਸਿੱਖਿਆ ਸਿੱਖਿਆ ਦੇ ਖੇਤਰ ਦੇ ਵਿੱਚ, ਸਿਹਤ ਦੇ ਖੇਤਰ ਦੇ ਵਿੱਚ। ਦਿੱਲੀ ਦੇ ਐਮ ਸੀ ਡੀ ਵਿੱਚ ਸਾਡੇ ਸਰਕਾਰ ਹੈ, ਗੋਆ ਦੇ ਵਿੱਚ ਸਾਡੇ ਵਿਧਾਇਕ ਹੈ ਤੇ ਅੱਜ ਸਾਡੇ ਵਿਧਾਇਕ ਗੁਜਰਾਤ ਜਾ ਰਹੇ ਆ ਤੇ ਮੈਂ ਗੁਜਰਾਤ ਦੇ ਲੋਕਾਂ ਦਾ ਬਹੁਤ ਧੰਨਵਾਦ ਕਰਦਾ ਕਿ ਉਹਨੇ ਹਿਮਾਚਲ ਦੇ ਵਿੱਚ ਜੋ ਮੈਨੂੰ ਲੱਗ ਰਿਹਾ, ਜੋ ਮੈਂ ਰਿਜ਼ਲਟ ਦੇਖਿਆ ਕਿ ਦੋ ਕਾਰਨਰ ਫਾਈਟ ਹੋਣ ਕਰਕੇ, ਸਿੱਧੀ ਜਿਹੜੀ ਫਾਈਟ ਹੈ ਹਿਮਾ Congress ਤੇ ਬੀਜੇਪੀ ਹੋਣ ਕਰਕੇ, ਤੇ ਇਸ ਕਰਕੇ ਲੋਕਾਂ ਨੂੰ ਲੱਗਿਆ ਕਿ ਉਹ ਕਰਨ, ਪਰ ਮੈਨੂੰ ਜ਼ਰੂਰ ਲੱਗਦਾ ਅਸੀਂ ਹਿਮਾਚਲ ਦੇ ਵਿੱਚ ਬਹੁਤ ਮਿਹਨਤ ਕੱਲ੍ਹ ਤੋਂ ਹੀ ਸ਼ੁਰੂ ਕਰਾਂਗੇ। ਹਿਮਾਚਲ ਸਾਡਾ ਗਵਾਂਢੀ ਸੂਬਾ ਤੇ ਅਗਲੀ ਵਾਰੀ ਸਰਕਾਰ।
ਲੁਧਿਆਣਾ ਤੋਂ ਅਭਿਸ਼ੇਕ ਚਲੋਟਾ ਦੀ ਰਿਪੋਰਟ, S M Z news.